ਹਲਕਾ ਪੋਹਾ ਦੇ ਪਿੰਡ ਮੰਗਿਆਲ ਵਿਖੇ ਪੰਜਾਬ ਦੇ ਪ੍ਰਸਿੱਧ ਕਵੀ ਸ਼ਿਵ ਕੁਮਾਰ ਬਟਾਲਵੀ ਦੇ ਸਹੁਰੇ ਘਰ ਵਿਖੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂ ਚੱਕ ਮੁੱਖ ਤੌਰ ਤੇ ਪਹੁੰਚੇ। ਇਸ ਮੌਕੇ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂ ਚੱਕ ਨੇ ਕਿਹਾ ਹੈ ਕਿ ਪੰਜਾਬੀ ਭਾਸ਼ਾ ਨੂੰ ਪੂਰੀ ਦੁਨੀਆ ਵਿੱਚ ਆਪਣੇ ਦਰਦ ਵਿੱਚ ਸੰਜੋ ਕੇ ਫੈਲਾਉਣ ਵਾਲੇ ਪ੍ਰਸਿੱਧ ਸਾਹਿਤਕਾਰ ਅਤੇ ਕਵੀ ਸ਼ਿਵ ਕੁਮਾਰ ਬਟਾਲਵੀ ਜੀ ਦੇ ਸਹੁਰੇ ਪਰਿਵਾਰ ਪਹੁੰਚੇ ਹਾਂ ਅਤੇ ਪਿੰਡ ਮੰਗਿਆਲ ਦੀ ਪੰਚਾਇਤ ਨੂੰ ਦਸ ਲੱਖ ਰੁਪਇਆ ਸ਼ਿਵ ਕੁਮਾਰ ਬਟਾਲਵੀ ਜੀ ਦੀ ਯਾਦ ਵਿੱਚ ਲਾਇਬ੍ਰੇਰੀ ਬਣਾਉਣ ਲਈ ਜਾਰੀ ਕੀਤਾ ਗਿਆ ਹੈ, ਤਾਂ ਜੋ ਉਹਨਾਂ ਦੀ ਜੀਵਨੀ ਆਮ ਲੋਕਾਂ ਤੱਕ ਪਹੁੰਚ ਸਕੇ। ਆਓ ਵੇਖਦੇ ਹਾਂ ਖਾਸ ਰਿਪੋਰਟ।
ਅ, ਬਿਲਕੁਲ, ਅ, ਮੈਂ ਅੱਜ ਮੇਰੀ ਵਿਧਾਨ ਸਭਾ ਦਾ ਇੱਕ ਬਹੁਤ ਹੀ ਅ, ਨਾਮਵਰ, ਦੁਨੀਆ ਦਾ ਪੰਜਾਬੀ ਦਾ ਸਭ ਤੋਂ ਵੱਡਾ ਅ, ਕਵੀ ਸ਼ਿਵ ਕੁਮਾਰ ਬਟਾਲਵੀ ਦੇ ਨਾਂ ਨਾਲ ਜਿਹਨੂੰ ਜਾਣਿਆ ਜਾਂਦਾ, ਇਹ ਪਿੰਡ ਮੰਗਿਆਲ ਬਿਲਕੁਲ ਰਾਵੀ ਦੇ ਕੰਢੇ ਅ, ਜਿਹੜਾ ਪਿੰਡ ਸ਼ਿਵ ਕੁਮਾਰ ਬਟਾਲਵੀ ਦੇ ਅ, ਸਹੁਰਾ ਪਰਿਵਾਰ ਹੈ, ਇਹ ਉਹਨਾਂ ਦੇ ਇੱਥੇ ਵਿਆਹੇ ਸਨ, ਉਹਨਾਂ ਦੇ ਸਹੁਰਿਆਂ ਦਾ ਪਿੰਡ ਹੈ। ਸੋ ਇਸ ਪਿੰਡ ਦੇ ਅੰਦਰ ਬਹਿ ਕੇ ਰਾਵੀ ਦੇ ਕੰਢੇ ਰਾਵੀ ਦੀਆਂ ਸੱਲਾਂ ਦੇ ਨਾਲ ਗੱਲਾਂ ਕਰਦੇ ਆ, ਇੱਥੇ ਜਿਹੜੇ ਝਰਨੇ ਵਗਦੇ ਸਨ ਉਹਨਾਂ 'ਚ ਬਹਿ ਕੇ ਵਿਚਰਦੇ ਆ, ਸ਼ਿਵ ਕੁਮਾਰ ਬਟਾਲਵੀ ਨੇ ਬਹੁਤ ਹੀ ਵੱਡਾ ਉੱਚ ਪਾਏ ਦਾ ਜਿਹੜਾ ਪੰਜਾਬੀ ਸਾਹਿਤ, ਪੰਜਾਬੀ ਬੋਲੀ ਨੂੰ ਪ੍ਰਫੁੱਲਤ ਕਰਨ ਦੇ ਲਈ ਉਹਨਾਂ ਨੇ ਲਿਖਿਆ ਤੇ ਜਿਹੜਾ ਅੱਜ ਵੀ ਅ, ਪੰਜਾਬੀ ਬੋਲੀ ਨੂੰ ਨਾ ਪਰਨਾਏ ਲੋਕ ਸ਼ਿਵ ਕੁਮਾਰ ਬਟਾਲਵੀ ਦੀਆਂ ਉਹ ਲਿਖਤਾਂ ਨੂੰ ਯਾਦ ਕਰ ਕਰਕੇ ਉਹਨੂੰ ਅ, ਮਹਿਸੂਸ ਕਰਦੇ ਆ। ਉਹ ਉਹਦੇ ਵਿੱਚ ਦਰਦ ਵੀ ਆ, ਉਹਦੇ ਵਿੱਚ ਕੁਦਰਤ ਦੇ ਨਾਲ ਉਹਨੇ ਗ- ਜਿਹੜੀਆਂ ਗੱਲਾਂ ਕੀਤੀਆਂ ਨੇ, ਸੋ ਅ, ਪੀੜਾਂ ਦਾ ਪਰਾਗਾ ਭੁੰਨਦੇ, ਇਹ ਸਾਰਾ ਕੁਝ ਸ਼ਿਵ ਕੁਮਾਰ ਬਟਾਲਵੀ ਨੇ ਆਪਣੀ ਜ਼ਿੰਦਗੀ ਦੇ ਅੰਦਰ ਲਿਖਿਆ। ਕੁਦਰਤ ਬਾਰੇ ਵੀ ਉਹਨੇ ਲਿਖਿਆ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਣ ਮਾਵਾਂ। ਸੋ ਬਹੁਤ ਕੁਝ ਉਹਨਾਂ ਨੇ ਆਪਣੀ ਅ, ਕਲਮ ਦੇ ਰਾਹੀਂ ਪੰਜਾਬੀ ਲੋਕਾਂ ਦੀ, ਪੰਜਾਬੀ ਬੋਲੀ ਦੀ ਝੋਲੀ 'ਚ ਪਾਇਆ। ਸੋ ਅ, ਇਹ ਪਿੰਡ ਮੇਰੀ ਵਿਧਾਨ ਸਭਾ ਹਲਕੇ ਦੇ ਅੰਦਰ ਹੈ ਮੰਗਿਆਲ। ਸੋ ਅਸੀਂ ਫੈਸਲਾ ਕੀਤਾ, ਮੈਂ ਕੁਝ ਮਹੀਨੇ ਪਹਿਲਾਂ ਇੱਥੇ ਆਇਆ ਸੀਗਾ, ਤੋ ਮੇਰੀ ਇੱਛਾ ਸੀਗੀ ਵੀ ਸ਼ਿਵ ਕੁਮਾਰ ਬਟਾਲਵੀ ਜੀ ਦੀ ਯਾਦ 'ਚ ਇੱਥੇ ਇੱਕ ਅ, ਵਧੀਆ ਲਾਇਬ੍ਰੇਰੀ ਬਣੇ ਔਰ ਉਸ ਲਾਇਬ੍ਰੇਰੀ ਦੇ ਅੰਦਰ ਉਹਨਾਂ ਦੀ ਜੀਵਨੀ, ਉਹਨਾਂ ਦੁਆਰਾ ਅ, ਸੰ- ਅ, ਲਿਖੀਆਂ ਗਈਆਂ ਸਾਰੀਆਂ ਲਿਖਤਾਂ, ਜਿੰਨੀਆਂ ਵੀ ਕਿਤਾਬਾਂ ਨੇ, ਉਹ ਵੀ ਇੱਥੇ ਰੱਖਾਂਗੇ ਤੇ ਹੋਰ ਪੰਜਾਬੀ ਦੇ ਜਿਹੜੇ ਬੜੇ ਨਾਮਵਰ ਕਵੀ ਨੇ, ਰਾਈਟਰ ਨੇ, ਉਹਨਾਂ ਦੀਆਂ ਪੁਸਤਕਾਂ ਵੀ ਇੱਥੇ ਹੋਣਗੀਆਂ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਅ, ਇਸ ਪਿੰਡ 'ਚ ਆਇਆ ਔਰ ਦਸ ਲੱਖ ਰੁਪਇਆ ਮੈਂ ਅ, ਪੰਚਾਇਤ ਨੂੰ ਅ, ਦਿੱਤਾ। ਸੋ ਅੱਜ ਕੇਵਲ ਜਗ੍ਹਾ ਦੇਖਣ ਲਈ ਆਏ ਆ। ਮੇਰੀ ਉਚੇਚੀ ਦਿਲਚਸਪੀ ਹੈ, ਮੇਰੀ ਉਚੇਚੀ ਰੁਚੀ ਹੈ ਇਸ ਪਿੰਡ ਦੇ ਨਾਲ ਕਿ ਇਹ ਆਪਾਂ ਦਸ ਲੱਖ ਤੇ ਨਹੀਂ ਰਹਿਣਾ ਸੀ, ਜਿੰਨਾ ਵੀ ਲੱਗਣਗੇ, ਦਸ, ਵੀਹ, ਚਾਲੀ, ਜਿੰਨੇ ਵੀ ਲੱਗਣਗੇ ਪੈਸੇ, ਅਸੀਂ ਇਸ ਪਿੰਡ ਲਈ ਲਾਵਾਂਗੇ, ਕਿਉਂਕਿ ਇਸ ਪਿੰਡ ਦਾ ਜਿੱਥੇ ਆਪਣਾ ਇਤਿਹਾਸ ਹੈ, ਉੱਥੇ ਸ਼ਿਵ ਕੁਮਾਰ ਬਟਾਲਵੀ ਦੇ ਇਹ ਸਹੁਰਾ ਪਰਿਵਾਰ ਦਾ ਪਿੰਡ ਹੈ। ਸੋ ਅ, ਉਹਨਾਂ ਦੇ ਸਹੁਰਾ ਪਰਿਵਾਰਾਂ ਨੂੰ ਵੀ ਮਿਲੇ ਆ। ਸੋ ਅ, ਉਹਨਾਂ ਦੀਆਂ ਪੁਰਾਣੀਆਂ ਗੱਲਾਂ ਸੁਣੀਆਂ ਨੇ, ਉਹਨਾਂ ਦਾ ਇੱਥੇ ਆਣਾ ਜਾਣਾ ਜਿਹੜਾ ਰਿਹਾ, ਜਿੰਨਾ ਜੀਵਨ ਉਹਨਾਂ ਨੇ ਧਰਤੀ ਤੇ ਹੰਢਾਇਆ। ਸੋ ਬਹੁਤ ਕੁਝ ਪਿੰਡ ਵਾਸੀਆਂ ਨੇ ਉਹਨਾਂ ਬਾਰੇ ਦੱਸਿਆ। ਬੜਾ ਚੰਗੇ ਨੇਕ ਸੁਭਾਅ ਦੇ ਬਾਰੇ ਵੀ ਲੋਕਾਂ ਨੇ ਚਰਚਾ ਕੀਤੀ ਹੈ, ਪਿੰਡ ਦੇ ਲੋਕਾਂ ਨੂੰ ਵੀ ਮਿਲੇ ਆ। ਸੋ ਇਸ ਪਿੰਡ ਨੂੰ ਦੁਨੀਆ ਦੇ ਨਕਸ਼ੇ ਤੇ ਲਿਆਉਣਾ, ਇਹ ਮੇਰਾ ਮਾਤਰ ਇੱਕ ਏਜੰਡਾ। ਸੋ ਇਹਦੇ ਲਈ ਅੱਜ ਕੰਮ ਕਰਨ ਦੀ ਸ਼ੁਰੂਆਤ ਵਜੋਂ ਅਸੀਂ ਇੱਥੇ ਆਏ ਹਾਂ।
Thank you.